ਕੰਗਣਾ ਥੱਪੜ ਮਾਮਲੇ ਤੇ ਅੱਜ ਹੋਰ ਕਈ ਨਵੀਆਂ ਗੱਲਾਂ ਸਾਹਮਣੇ ਆਈਆਂ ਨੇ ਔਰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਦੀ CISF ਦੇ ਵੱਡੇ ਅਫਸਰਾਂ ਨੇ ਕੁਝ ਅਜਿਹੇ ਬਿਆਨ ਦਿੱਤੇ ਨੇ ਜਿਨ੍ਹਾਂ ਤੇ ਚਰਚਾ ਚੱਲ ਪਈ ਹੈ। ਉਧਰ ਸਿੱਧੂ ਮੂਸੇਵਾਲੇ ਦੇ ਮਾਂ ਤੇ ਪਿਓ ਨੇ ਇਸ ਘਟਨਾ ਤੇ ਬਿਆਨ ਦਿੱਤਾ, ਉਹਨਾਂ ਨੇ ਵੀ ਵੱਡੀ ਗੱਲ ਬੋਲ ਦਿੱਤੀ ਹੈ। ਔਰ ਉਧਰ ਕੁਲਵਿੰਦਰ ਕੌਰ ਦੀ ਮਾਤਾ ਨੇ ਕੁਝ ਵੱਡੀਆਂ ਗੱਲਾਂ ਬੋਲੀਆਂ ਨੇ। ਉਧਰ ਫਿਲਮੀ ਅਦਾਕਾਰ ਜਿਹੜਾ ਅਨੁਪਮ ਖੇਰ ਹੈ, ਉਹ ਕੁਲਵਿੰਦਰ ਕੌਰ ਦੇ ਉਲਟ ਕਈ ਕੁਝ ਬੋਲ ਗਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਉਧਰ ਹੀ ਜਿਹੜੇ ਪੰਜਾਬ ਦੇ ਵਿੱਚੋਂ ਸੁਖਜਿੰਦਰ ਰੰਧਾਵਾ, ਸਾਬਕਾ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਨੇ ਵੀ ਵੱਡਾ ਬਿਆਨ ਦੇ ਦਿੱਤਾ ਹੈ। ਔਰ ਉਧਰ ਨਾਲ ਕਈਆਂ ਦੇ ਹੋਰਾਂ ਦੇ ਬਿਆਨ ਆਏ ਨੇ। ਪਰ ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹਣਾ, ਵੇਖੋ, ਜੇਕਰ ਪਰਚਾ ਹੁਣ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਤੇ ਦਰਜ ਹੋ ਗਿਆ, ਦੋ ਧਾਰਾਵਾਂ ਲਾਤੀਆਂ, 323 ਲਾਤੀ, 341 ਲਾਤੀ, ਤਾਂ ਤਿੰਨ ਪਰਚੇ ਬਣਦੇ ਨੇ ਕੰਗਣਾ ਰਣੌਤ ਤੇ ਵੀ। ਇਹ ਮੰਗ ਵੀ ਉੱਠ ਰਹੀ ਹੈ, ਤਿੰਨ ਪਰਚੇ ਕੰਗਣਾ ਰਣੌਤ ਤੇ ਵੀ ਬਣਦੇ ਨੇ। ਉਹ ਕਾਹਦੇ ਬਣਦੇ ਨੇ? ਪਹਿਲਾ ਪਰਚਾ, ਜਦੋਂ ਕੰਗਣਾ ਰਣੌਤ ਇਹ ਬੋਲੀ ਸੀ, ਬੇਇੱਜ਼ਤੀ ਕੀਤੀ ਸੀ ਕਿਸਾਨ ਬੀਬੀਆਂ ਦੀ, ਮਾਣਹਾਨੀ ਕੀਤੀ ਸੀ ਵੀ ਇਹ 3-300 ਰੁਪਏ ਦੇ ਲਾਲਚ ਨੂੰ ਇੱਥੇ ਆ ਕੇ ਤੇ ਬੈਠੀਆਂ ਨੇ। ਪਹਿਲਾਂ ਤਾਂ ਮਾਣਹਾਨੀ ਦਾ ਉਹ ਪਰਚਾ ਹੋਣਾ ਚਾਹੀਦਾ ਸੀ। ਦੂਜਾ ਪਰਚਾ, ਇਹ ਜਾਣਕਾਰੀ ਆ ਰਹੀ ਹੈ, ਚਰਚਾ ਆ ਰਹੀ ਹੈ, ਕੁਲਵਿੰਦਰ ਕੌਰ ਦਾ ਭਰਾ ਕਹਿ ਰਿਹਾ ਯਾਰ ਵੀ ਉੱਥੇ ਕੰਗਣਾ ਰਣੌਤ ਜਦੋਂ ਆਈ ਤਾਂ ਉਹਨੇ ਨੇਮ ਪਲੇਟ ਜਦੋਂ ਪੜ੍ਹੀ ਤਾਂ ਦੋਸ਼ ਇਹ ਕੰਗਣਾ ਤੇ ਲੱਗ ਰਿਹਾ ਬਈ ਕੰਗਣਾ ਨੇ ਕਿਹਾ ਕੌਰ ਖਾਲਿਸਤਾਨੀ ਉਹਦਾ ਨਾਂ ਪੜ੍ਹ ਕੇ। ਜੇ ਕੰਗਣਾ ਨੇ ਇਹ ਗੱਲ ਬੋਲੀ ਹੈ, ਉਹ ਕੁੜੀ ਔਨ ਡਿਊਟੀ ਖੜੀ ਸੀ ਕੁਲਵਿੰਦਰ ਕੌਰ, ਉਹ CISF ਦੀ ਇੱਕ ਸੁਰੱਖਿਆ ਮੁਲਾਜ਼ਮ ਸੀਗੀ ਔਰ ਉਹ ਔਨ ਡਿਊਟੀ ਸੀ, ਤਾਂ ਜੇ ਕੰਗਣਾ ਨੇ ਇਹ ਗੱਲ ਬੋਲੀ ਹੈ ਤਾਂ ਫਿਰ ਕੀ ਕੰਗਣਾ ਤੇ ਪਰਚਾ ਨਹੀਂ ਹੋਣਾ ਚਾਹੀਦਾ? ਔਨ ਡਿਊਟੀ, ਡਿਊਟੀ 'ਚ ਵਿਘਨ ਪਾਉਣ ਦਾ ਜਾਂ ਡਿਊਟੀ ਤੇ ਖੜੀ ਮੁਲਾਜ਼ਮ ਨੂੰ ਇਸ ਤਰ੍ਹਾਂ ਦਾ ਭੈੜਾ ਕਮੈਂਟ ਕਰਨ ਦਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਕੰਗਣਾ ਨੇ ਗੱਲ ਬੋਲੀ ਹੈ ਤਾਂ ਦੂਜਾ ਪਰਚਾ ਕੰਗਣਾ ਤੇ ਇਹ ਹੋਣਾ ਚਾਹੀਦਾ। ਤੇ ਤੀਜਾ ਪਰਚਾ ਜਿਹੜਾ ਕੰਗਣਾ ਜਾ ਕੇ ਦਿੱਲੀ, ਇੱਥੋਂ ਦਾ ਥੱਪੜ ਖਾ ਕੇ ਦਿੱਲੀ ਵਗ ਗਈ ਕੰਗਣਾ, ਉੱਥੇ ਜਾ ਕੇ ਫੇਰ ਬੋਲੀ ਹੈ ਵੀ ਵੇਖੋ ਪੰਜਾਬ ਜਿਹੜਾ ਹੈ ਉਹ ਪੂਰਾ ਅੱਤਵਾਦ ਬਣਦਾ ਜਾ ਰਿਹਾ ਹੈ। ਪੂਰੇ ਪੰਜਾਬ ਦੇ ਉੱਪਰ, ਪੂਰੇ ਪੰਜਾਬੀਆਂ ਦੇ ਉੱਪਰ ਅੱਤਵਾਦ ਦਾ ਦੋਸ਼ ਜਿਹੜਾ ਕੰਗਣਾ ਨੇ ਲਾਇਆ, ਕੰਗਣਾ ਤੇ ਇਸ ਮੁੱਦੇ ਦੀ ਵੀ ਕਾਰਵਾਈ ਚਾਹੀਦੀ ਹੈ। ਹੁਣ ਹੋਣੀ ਨਹੀਂ, ਸਾਰਿਆਂ ਨੂੰ ਪਤਾ ਨਹੀਂ ਹੋਣੀ, ਕਿਉਂਕਿ ਕਿਹੜਾ ਆਖੇ ਰਾਣੀ ਅੱਗਾ ਢੱਕ। ਸੋ ਕੰਗਣਾ ਦਾ ਹੱਥ ਪੈਂਦਾ ਭਾਈ ਉੱਤੋਂ ਤੱਕ, ਕਿਹੜਾ ਆਖੇ ਰਾਣੀ ਅੱਗਾ ਢੱਕ।
ਇਹ ਪੁਰਾਣੀ ਕਹਾਵਤ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤਾਂ ਕੰਗਣਾ ਤੇ ਕਾਰਵਾਈ ਕੋਈ ਨਹੀਂ ਹੋਣੀ। ਪਰ ਜਿਹੜੀ ਵੱਡੇ ਅਫਸਰਾਂ ਨੇ ਗੱਲ ਕੀਤੀ ਹੈ, ਕੁਲਵਿੰਦਰ ਕੌਰ ਦੇ ਜਿਹੜੇ CISF ਦੇ DIG ਨੇ ਵਿਜੇ, ਉਹਨਾਂ ਨੇ ਗੱਲ ਕੀਤੀ ਹੈ। ਉਹ ਕਹਿੰਦੇ ਅੱਜ ਤੱਕ ਕੁਲਵਿੰਦਰ ਕੌਰ ਦੀ ਪਹਿਲਾਂ ਕਦੇ ਕੋਈ ਅਜਿਹੀ ਸ਼ਿਕਾਇਤ ਨਹੀਂ ਆਈ, ਉਹਨੇ ਕਿਸੇ ਨਾਲ ਕੋਈ ਕਦੇ ਮਾੜਾ ਵਿਹਾਰ ਕੀਤਾ ਹੀ ਨਹੀਂਗਾ। ਦੂਜੀ ਗੱਲ, ਜਿਹੜੇ ਉਹ DIG ਨੇ, ਜਿਹੜੇ ਕੁਲਵਿੰਦਰ ਕੌਰ ਦੇ ਉੱਪਰਲੇ ਅਫਸਰ ਨੇ ਵੱਡੇ, ਉਹਨਾਂ ਦਾ ਇੱਕ ਬਿਆਨ ਇਦਾਂ ਦਾ ਵੀ ਚਰਚਾ 'ਚ ਹੈ ਜਿਹੜੀ ਕੁਲਵਿੰਦਰ ਕੌਰ ਦੀ ਮਾਂ ਦੇ ਬਿਆਨ ਦੇ ਬਿਲਕੁਲ ਉਲਟ ਹੈ। ਉਹ ਕੀ ਹੈ? ਕੁਲਵਿੰਦਰ ਕੌਰ ਦੀ ਮਾਂ ਇਹ ਕਹਿ ਰਹੀ ਹੈ, ਉਹਦਾ ਭਰਾ ਇਹ ਕਹਿ ਰਿਹਾ ਹੈ ਕਿ ਸਾਨੂੰ ਕੋਈ ਪਛਤਾਵਾ ਨਹੀਂ, ਜੋ ਸਾਡੀ ਧੀ ਨੇ, ਭੈਣ ਨੇ ਕੀਤਾ ਹੈ, ਉਹਨੇ ਆਪਦੇ ਵੱਲੋਂ ਸਹੀ ਹੀ ਕੀਤਾ ਹੈ, ਉਹਨੇ ਕੁਝ ਵੀ ਗਲਤੀ ਨਹੀਂ ਕੀਤੀ। ਤੇ ਜਿਹੜੇ ਚਰਚਾ ਆ ਰਹੀ ਹੈ ਕਿ ਜਿਹੜੇ ਵੱਡੇ ਅਫਸਰ ਨੇ ਕੁਲਵਿੰਦਰ ਕੌਰ ਦੇ, CISF ਦੇ DIG, ਵੀ ਉਹ ਕਹਿੰਦੇ ਨੇ ਵੀ ਹੁਣ ਕੁਲਵਿੰਦਰ ਕੌਰ ਪਛਤਾ ਰਹੀ ਹੈ, ਹੁਣ ਉਹ ਮਾਫੀਆਂ ਮੰਗ ਰਹੀ ਹੈ। ਜਦੋਂ ਕਿ ਦੂਜੇ ਪਾਸੇ ਬਿਆਨ ਉਹਦੇ ਪਰਿਵਾਰ ਦਾ ਆ ਰਿਹਾ ਵੀ ਉਹ ਪਛਤਾ ਵੀ ਨਹੀਂ ਰਹੀ, ਉਹ ਮਾਫੀ ਵੀ ਨਹੀਂ ਮੰਗ ਰਹੀ। ਹੁਣ ਸੱਚ ਕੀ ਹੈ, ਇਹ ਤੁਸੀਂ ਦੱਸਿਓ, ਆਪਦਾ ਕਮੈਂਟ ਜ਼ਰੂਰ ਲਿਖਿਓ। ਦੇਖੋ, ਉਧਰ ਸਿੱਧੂ ਮੂਸੇਵਾਲੇ ਦੀ ਮਾਤਾ ਦਾ ਬਿਆਨ ਆ ਗਿਆ। ਸਿੱਧੂ ਮੂਸੇਵਾਲੇ ਦੀ ਮਾਤਾ ਕਹਿੰਦੀ ਵੀ ਇੱਕ ਥੱਪੜ ਦੀ ਗੂੰਜ ਕਿੱਥੋਂ ਤੱਕ ਗਈ ਹੈ। ਉਹ ਕਹਿੰਦੀ ਇੱਕ ਇਹਨਾਂ ਦੇ ਇੱਕ ਥੱਪੜ ਵੱਜੇ ਜਿਹੜੇ ਸਰਕਾਰਾਂ 'ਚ ਨੇ, ਤਾਂ ਚਾਰ ਚੁਫੇਰੇ ਹਾਲ ਦੁਹਾਈ ਮੱਚੀ ਪਈ ਹੈ। ਤੇ ਸਿੱਧੂ ਮੂਸੇਵਾਲੇ ਦੀ ਮਾਤਾ ਕਹਿੰਦੀ ਸਾਡੇ ਪੁੱਤਾਂ ਨੂੰ ਗੋਲੀਆਂ ਵੱਜਣ ਵੇਲੇ ਵੀ ਇਹਨਾਂ ਨੇ ਇੰਨਾ ਫਿਕਰ, ਇੰਨੀ ਚਰਚਾ ਨਹੀਂ ਕੀਤੀ ਜਿੰਨੀ ਕੰਗਣਾ ਦੇ ਥੱਪੜ ਵੱਜਣ ਤੇ ਇਹਨਾਂ ਨੇ ਚਰਚਾ ਵੀ ਕੀਤੀ ਹੈ ਤੇ ਰੌਲਾ ਵੀ ਪਾਇਆ ਤੇ ਦੁੱਖ ਵੀ ਮਨਾਇਆ। ਹੁਣ ਅੱਗੇ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇਹ ਕਿਹਾ ਕਿ ਪੰਜਾਬ ਦੇ ਧੀਆਂ ਪੁੱਤਾਂ ਨੂੰ ਇਹ ਸੋਚਣਾ ਪਏਗਾ ਵੀ ਉਹਨਾਂ ਨੇ ਕਿਵੇਂ ਅੱਗੇ ਤੋਂ ਇਨਸਾਫ ਲੈਣ ਦੇ ਲਈ ਇਕੱਠੇ ਹੋ ਕੇ ਕੰਮ ਕਰਨਾ, ਕਿਉਂਕਿ ਉਹ ਕਹਿੰਦੀ ਐਦਾਂ ਇਨਸਾਫ ਨਹੀਂ ਮਿਲਣਾ। ਤਾਂ ਸੁਖਜਿੰਦਰ ਰੰਧਾਵਾ, ਜਿਹੜੇ ਸਾਬਕਾ ਉਪ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਹੁਣ ਵੀ ਉਹ MP ਜਿੱਤੇ ਨੇ, ਉਹਨਾਂ ਨੇ ਕਿਹਾ, ਕਹਿੰਦੇ ਕੰਗਣਾ ਨੇ ਜਿਹੜਾ ਪੰਜਾਬ ਦੇ ਉੱਪਰ ਅੱਤਵਾਦੀ ਦਾ ਦੋਸ਼ ਫਿਰ ਲਾਇਆ, ਇਹ ਬਿਲਕੁਲ ਉਹਨੇ ਗਲਤ ਕੀਤਾ ਔਰ ਅਸੀਂ ਇਸ ਦੋਸ਼ ਨੂੰ ਬਰਦਾਸ਼ਤ ਨਹੀਂ ਕਰਾਂਗੇ ਔਰ ਅਸੀਂ ਇਹਦੀ ਆਵਾਜ਼ ਉਠਾਵਾਂਗੇ ਪਾਰਲੀਮੈਂਟ ਦੇ ਵਿੱਚ। ਇਸ ਤੋਂ ਅੱਗੇ ਜਿਹੜਾ ਬਿਕਰਮਜੀਤ ਮਜੀਠੀਆ, ਉਹ ਵੀ ਇਸ ਮੁੱਦੇ ਤੇ ਅੱਜ ਬੋਲਿਆ। ਜਿਹੜੀ ਹਰਸਿਮਰਤ ਬਾਦਲ ਹੈ, ਉਹਨੇ ਵੀ ਕਿਹਾ ਕਿ ਪੰਜਾਬ ਦੇ ਉੱਪਰ ਅੱਤਵਾਦ ਦਾ ਦੋਸ਼ ਲਾਉਣਾ ਇਹ ਸਰਾਸਰ ਝੂਠਾ ਇਲਜ਼ਾਮ ਹੈ, ਕੰਗਣਾ ਨੂੰ ਮੂੰਹ ਸੰਭਾਲ ਕੇ ਬੋਲਣਾ ਚਾਹੀਦਾ ਹੈ। ਇਹ ਅਸੀਂ ਵੀ ਕਵਾਂਗੇ, ਕੰਗਣਾ ਨੂੰ ਸੱਚੀਓ ਮੂੰਹ ਸੰਭਾਲ ਕੇ ਬੋਲਣਾ ਚਾਹੀਦਾ ਹੈ। ਦੇਖੋ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ, ਪਰ ਸਾਰਾ ਪੰਜਾਬ ਨਹੀਂ, ਸਾਰਾ ਹਿੰਦੁਸਤਾਨ ਜਾਣਦਾ ਹੈ। ਫਿਲਮ ਇੰਡਸਟਰੀ ਦੇ ਵੱਡੀ ਗਿਣਤੀ ਲੋਕ ਕਹਿੰਦੇ ਨੇ ਕਿ ਕੰਗਣਾ ਜਿਹੜੀ ਆ ਉਹ ਮੂੰਹ ਸੰਭਾਲ ਕੇ ਨਹੀਂ ਬੋਲਦੀ, ਜੋ ਮੂੰਹ ਆਉਂਦਾ ਬੋਲ ਦਿੰਦੀ ਆ ਜਿਹਨੂੰ ਮਰਜ਼ੀ, ਤੇ ਚਾਰ ਪੈਸੇ ਫਿਲਮਾਂ ਤੋਂ ਕਮਾ ਲਏ ਤੇ ਉਹਦਾ ਦਿਮਾਗ ਖਰਾਬ ਹੋਇਆ, ਐਦਾਂ ਦੀਆਂ ਗੱਲਾਂ ਦੀ ਚਰਚਾ ਰਹਿੰਦੀ ਹੈ। ਤਾਂ ਅਗਲੀ ਗੱਲ, ਇੱਕ ਬਹੁਤ ਵੱਡਾ ਫਿਲਮ ਸੰਗੀਤ ਪ੍ਰੋਡਿਊਸਰ ਹੈ ਜਿਹਨੇ ਇਹ ਐਲਾਨ ਕੀਤਾ ਹੈ ਕਿ ਜੇਕਰ ਥੱਪੜ ਮਾਰਨ ਵਾਲੀ ਕੁੜੀ ਕੁਲਵਿੰਦਰ ਕੌਰ ਨੂੰ CISF ਨੇ ਨੌਕਰੀ ਤੋਂ ਕੱਢਿਆ ਤਾਂ ਮੈਂ ਉਹਨੂੰ ਬਹੁਤ ਵੱਡੀ ਚੰਗੀ ਤਨਖਾਹ ਵਾਲੀ ਨੌਕਰੀ ਦਊਂਗਾ। ਜਦੋਂ ਮਰਜ਼ੀ ਮੇਰੇ ਕੋਲ ਆ ਕੇ ਕੁਲਵਿੰਦਰ ਕੌਰ ਮੇਰੇ ਡਿਪਾਰਟਮੈਂਟ ਦੇ ਵਿੱਚ, ਮੇਰੇ ਕੰਪਨੀ ਦੇ ਵਿੱਚ ਜੌਬ ਕਰ ਸਕਦੀ ਹੈ। ਪੂਰੇ ਪੰਜਾਬ ਔਰ ਪੂਰੇ ਭਾਰਤ ਦੇ ਵਿੱਚੋਂ ਲੋਕਾਂ ਨੇ ਕੁਲਵਿੰਦਰ ਕੌਰ ਦੇ ਲਈ ਇਨਾਮ ਐਲਾਨ ਕੀਤੇ ਨੇ। ਔਰ ਉਧਰ ਜਿਹੜੀ ਕੰਗਣਾ, ਉਹ ਆਪਣੇ ਵੱਜੇ ਥੱਪੜ ਦੇ ਉੱਪਰ ਉਹਦੀ ਭੈਣ ਬੋਲੀ ਹੈ ਰੰਗੋਲੀ ਵੀ ਇਹ ਜਿਹੜੀ ਕੁੜੀ ਥੱਪੜ ਮਾਰਨ ਵਾਲੀ ਹੈ, ਕੱਲਾ ਸਸਪੈਂਡ ਕਰਕੇ ਨਹੀਂ ਸਾਰਨਾ, ਇਹਦਾ ਰਿਮਾਂਡ ਲੈਣਾ ਚਾਹੀਦਾ ਪੁਲਿਸ ਨੂੰ। ਇਹ ਉਹਦੀ ਕੰਗਣਾ ਦੀ ਭੈਣ ਬੋਲੀ ਹੈ। ਹੁਣ ਤੁਸੀਂ ਦੇਖੋ, ਗੱਲਾਂ ਵੱਡੀਆਂ ਨੇ। ਹੁਣ ਗੱਲ ਇੱਥੇ ਇਹ ਬਣਦੀ ਹੈ ਕਿ ਕੰਗਣਾ ਦੇ ਸ਼ਿਕਾਇਤ ਤੇ ਉਹਨੂੰ ਸਸਪੈਂਡ ਵੀ ਕਰਤਾ, ਉਹਦੇ ਤੇ ਪਰਚਾ ਵੀ ਹੋ ਗਿਆ, ਪਰ ਜੋ ਕੁਛ ਕੰਗਣਾ ਨੇ ਕੀਤਾ ਉਹਦੇ ਤੇ ਕਾਰਵਾਈ ਕਦੋਂ ਹੋਊਗੀ? ਕੰਗਣਾ ਕਿਹੜਾ ਬੋਲਣ ਲੱਗਿਆ ਕਿਸੇ ਦਾ ਲਿਹਾਜ਼ ਰੱਖਦੀ ਰਹੀ ਹੈ? ਉਸ ਕੁੜੀ ਨੇ ਇੱਕ ਥੱਪੜ ਇੱਕ ਕੰਗਣਾ ਨੂੰ ਮਾਰਿਆ, ਪਰ ਜਿਹੜੇ ਸ਼ਬਦਾਂ ਦੇ ਫੱਟ ਕੰਗਣਾ ਪੂਰੇ ਪੰਜਾਬੀਆਂ ਨੂੰ ਵਰਤਾਉਂਦੀ ਰਹੀ ਆ, ਜਿਹੜੇ ਸ਼ਬਦਾਂ ਦੇ ਫੱਟ, ਜਿਹੜੇ ਸ਼ਬਦਾਂ ਦੇ ਕੁਹਾੜੇ ਕੰਗਣਾ ਨੇ ਮਾਰੇ ਨੇ ਪੂਰੇ ਪੰਜਾਬ ਨੂੰ, ਪੰਜਾਬੀਆਂ ਨੂੰ, ਉਹਦਾ ਮੁੱਲ ਕੌਣ ਦੇਗਾ? ਉਹਦੀ ਕਾਰਵਾਈ ਕਦੋਂ ਹੋਊਗੀ? ਇੱਥੇ ਹੀ ਤਾਂ ਸਾਰੇ ਪੇਚ ਫਸੇ ਨੇ। ਹੁਣ ਤੁਸੀਂ ਦੇਖੋ, ਉਹ ਜਿਹੜੀ ਘਟਨਾ ਹੋਈ ਆ ਉੱਥੇ, ਉਹ ਇੱਕ ਵਾਰ ਮੈਂ ਤੁਹਾਨੂੰ ਫੇਰ ਸੁਣਾ ਦਿਆਂ। ਜੋ ਚਾਰ ਚੁਫੇਰਿਓਂ ਜਾਣਕਾਰੀ ਆ ਰਹੀ ਆ, ਉਹ ਇਹ ਹੈ ਕਿ ਕੰਗਣਾ ਜਦੋਂ ਉੱਥੇ ਆਈ ਤਾਂ ਕੰਗਣਾ ਜਿਹੜੀ ਆ ਉਹ VIP gallery ਵਿੱਚ ਦੀ ਆ ਰਹੀ ਸੀ, ਜਿੱਧਰੋਂ MP, MLA, ਮੰਤਰੀ ਆਉਂਦੇ ਨੇ। ਤਾਂ ਉਹ ਜਿਹੜੀ ਕੁੜੀ ਡਿਊਟੀ ਤੇ ਸੀ, ਜਾਣਕਾਰੀ ਇਸ ਤਰ੍ਹਾਂ ਆ ਰਹੀ ਹੈ ਕਿ ਉਹਨੇ ਉਹਨੂੰ ਚੈਕਿੰਗ ਕਰਾਉਣ ਲਈ ਜਾਂ ਫੋਨ ਦੀ ਚੈਕਿੰਗ ਕਰਾਉਣ ਲਈ ਕਿਹਾ, ਤਾਂ ਉਹਨੇ ਇਸ ਤਰ੍ਹਾਂ ਕਰਨ ਤੋਂ ਸ਼ਾਇਦ ਕੋਈ ਬਹਿਸ ਕਰਨੀ ਸ਼ੁਰੂ ਕਰਤੀ। ਫੇਰ ਦੋਸ਼ ਇਹ ਲਾਉਂਦੇ ਆ ਜਿਹੜੇ ਕੁਲਵਿੰਦਰ ਕੌਰ ਦੇ ਪਰਿਵਾਰ ਵਾਲੇ ਤੇ ਉਹਦੇ ਸਮਰਥਕ ਨੇ, ਉਹ ਕਹਿੰਦੇ ਕੰਗਣਾ ਨੇ ਉਹਦੇ ਲੱਗੇ ਨੇਮ ਬੈਜ ਵੱਲ ਵੇਖ ਕੇ ਆਖਿਆ ਵੀ ਕੌਰ ਖਾਲਿਸਤਾਨੀ, ਕਹਿੰਦੇ ਫੇਰ ਉਹ ਭੜਕੀ ਆ। ਹੁਣ ਕੁਲਵਿੰਦਰ ਕੌਰ ਦੀ ਜਿਹੜੀ ਮਾਂ, ਉਹ ਕਹਿੰਦੀ ਮੇਰੀ ਧੀ ਕਦੇ ਕਿਸੇ ਨੂੰ ਨਜਾਇਜ਼ ਅੱਜ ਤੱਕ ਸ਼ਬਦ ਨਹੀਂ ਬੋਲਿਆ ਉਹਨੇ।
ਤੇ ਉਹਦਾ ਮਹਿਕਮੇ ਦੇ ਵੱਡੇ ਅਫਸਰ DIG ਨੇ ਵੀ ਇਹੀ ਗੱਲ ਆਖੀ ਆ, ਵਿਨੇ ਨੇ। ਉਹ ਕਹਿੰਦਾ ਕਿ ਕਦੇ ਅੱਜ ਤੱਕ ਸ਼ਿਕਾਇਤ ਨਹੀਂ ਆਈ ਕੁਲਵਿੰਦਰ ਕੌਰ ਦੀ, 14 ਸਾਲ ਡਿਊਟੀ ਕਰਦੀ ਨੂੰ ਹੋ ਗਏ, ਕਿਸੇ ਨਾਲ ਉਹਨੇ ਕਦੇ ਬਦਤਮੀਜ਼ੀ ਨਹੀਂ ਕੀਤੀ। ਹੁਣ ਇਹਦਾ ਮਤਲਬ ਹੈ ਕਿ ਕੰਗਣਾ ਨੇ ਹੋ ਸਕਦਾ ਉੱਥੇ ਕੋਈ ਨਾ ਕੋਈ ਇਹੋ ਜਿਹੀ ਗੱਲ ਆਖੀ ਹੋਵੇ ਜਿਹਨੇ ਉਹਨੂੰ ਭੜਕਾਤਾ ਹੋਵੇ। ਹੁਣ ਕੰਗਣਾ ਕਿਹੜਾ ਆਪਦੇ ਸ਼ਬਦਾਂ ਤੇ ਕੋਈ ਕੰਟਰੋਲ ਕਰਦੀ ਹੈ? ਸੋ ਕੰਗਣਾ ਦੇ ਸ਼ਬਦ ਪੂਰਾ ਭਾਰਤ ਜਾਣਦਾ ਹੈ ਕਿ ਉਹ ਕਿੰਨੇ, ਅਸਲ 'ਚ ਨਾ ਬਿਮਾਰੀ ਇਹ ਆ, ਸਾਡੇ ਭਾਰਤ ਦੇ ਕਈ ਲੋਕ ਨਾ ਹੋਛੇਪਨ ਨੂੰ ਦਲੇਰੀ ਸਮਝਣ ਲੱਗ ਪੈਂਦੇ ਨੇ, ਮੂਰਖਤਾ ਨੂੰ ਬਹਾਦਰੀ ਸਮਝਣ ਲੱਗ ਪੈਂਦੇ ਨੇ। ਇਸੇ ਤਰ੍ਹਾਂ ਹੀ ਜਿਹੜੀ ਕੰਗਣਾ, ਉਹ ਬਿਨਾਂ ਸਿਰ ਪੈਰ ਬੋਲਣ ਨੂੰ ਦਲੇਰੀ ਸਮਝਦੀ ਆ, ਉਹ ਬਦਤਮੀਜ਼ੀ ਨਾਲ ਬੋਲਣ ਨੂੰ ਸੂਰਮਤਾਈ ਸਮਝਦੀ ਆ। ਇੱਥੇ ਹੀ ਸਾਰੀ ਪ੍ਰੋਬਲਮ ਆ। ਹੁਣ ਦੇਖੋ, ਜਿਹੜੀਆਂ ਗੱਲਾਂ ਕਿਸਾਨ ਅੰਦੋਲਨ ਵੇਲੇ BJP ਦੇ ਵੱਡੇ ਵੱਡੇ ਲੀਡਰਾਂ ਨੇ ਨਹੀਂ ਬੋਲੀਆਂ ਸੀ, ਉਦੋਂ ਕਿਤੇ ਵੱਧ ਗਾਂਹ ਜਾ ਕੇ ਕੰਗਣਾ ਬੋਲੀ ਗਈ। ਚਲੋ, ਕੰਗਣਾ ਨੂੰ ਉਹਦਾ ਇਨਾਮ ਮਿਲਿਆ। ਜੇ ਕੰਗਣਾ ਕਾਹਦੇ ਲਈ ਬੋਲਦੀ ਰਹੀ ਵੀ BJP ਦੀ ਮੈਂ ਲੀਡਰ ਬਣਾਂਗੀ, BJP ਮੈਨੂੰ ਟਿਕਟ ਦੇਗੀ, ਮੈਂ ਕਿਤੋਂ ਨਾ ਕਿਤੋਂ ਚੋਣ ਲੜਾਂਗੀ, ਫਿਰ ਮੈਂ ਸੈਂਟਰ ਸਰਕਾਰ 'ਚ ਸ਼ਾਮਲ ਹੋਵਾਂਗੀ। ਤੇ ਕੰਗਣਾ ਨੂੰ ਜੋ ਉਹ ਚਾਹੁੰਦੀ ਸੀ, ਉਹਦੇ ਮੁਤਾਬਕ ਉਹਨੂੰ ਇਨਾਮ ਮਿਲ ਗਿਆ। ਉਹਨੂੰ ਹਿਮਾਚਲ ਦੇ ਮੰਡੀ ਤੋਂ BJP ਨੇ MP ਖੜਾ ਕੀਤਾ, ਉਹਨੂੰ ਟਿਕਟ ਦਿੱਤੀ, ਉਹ ਹੁਣ MP ਜਿੱਤੀ ਹੈ। ਹੁਣ ਉਹ ਸੈਂਟਰ ਸਰਕਾਰ 'ਚ ਜਾਏਗੀ, ਉੱਥੇ ਫਿਰ ਉਹ ਉੱਥੇ ਰਾਜਗੱਦੀ ਕੋਈ ਚੰਗੀ ਵੀ ਲੈ ਸਕਦੀ ਹੈ, ਕਿਉਂਕਿ ਉਹਦੀ ਭਾਈ ਚੱਲਦੀ ਹੈ, ਉਹਦਾ ਹੱਥ ਪੈਂਦਾ। ਜਿਹੜੇ ਸਾਰੇ ਕੁਛ ਲਈ ਕੰਗਣਾ ਬੋਲ ਰਹੀ ਸੀ, ਉਹ ਕੁਛ ਕੰਗਣਾ ਨੇ ਕਰ ਲਿਆ। ਮਤਲਬ ਉਹਨੂੰ ਲੀਡਰੀ ਚਾਹੀਦੀ ਸੀ, ਉਹਨੂੰ ਟਿਕਟ ਚਾਹੀਦੀ ਸੀ, ਉਹਨੇ ਉਹ ਲੈ ਲਈ। ਪਰ ਹੁਣ ਗਾਂਹ ਕੰਗਣਾ ਇਹ ਜਿਹੜਾ ਕੁਛ ਫਿਰ ਬੋਲ ਰਹੀ ਹੈ ਪੰਜਾਬ ਬਾਰੇ, ਮੈਨੂੰ ਲੱਗਦਾ BJP ਨੂੰ ਵੀ ਚਾਹੀਦਾ ਹੈ ਕਿ ਕੰਗਣਾ ਦੇ ਮੂੰਹ ਤੇ ਥੋੜਾ ਜਿਹਾ ਤਾਲਾ ਲਾਏ। ਇਹ ਠੀਕ ਨਹੀਂਗਾ। ਮੰਨ ਲਓ ਮੈਂ ਹੀ ਬੋਲਦਾ ਪਿਆ, ਮੈਂ ਹੁਣ ਕੰਗਣਾ ਨੂੰ ਜਾਂ ਕੰਗਣਾ ਦੇ ਪਰਿਵਾਰ ਨੂੰ ਜਾਂ ਕੰਗਣਾ ਦੀ ਭੈਣ, ਮਾਂ, ਕਿਸੇ ਨੂੰ ਕੋਈ ਅਪਸ਼ਬਦ ਬੋਲਾਂ, ਮੈਨੂੰ ਕੋਈ ਅਧਿਕਾਰ ਨਹੀਂਗਾ। ਹਾਂ, ਮੈਂ ਜੋ ਕੰਗਣਾ ਨੇ ਅੱਜ ਤੱਕ ਗਲਤ ਬੋਲਿਆ, ਉਹਨੂੰ ਗਲਤ ਤਾਂ ਕਹਿ ਸਕਦਾ ਵੀ ਗਲਤ ਕੀਤਾ, ਫਜ਼ੂਲ ਕੀਤਾ, ਠੀਕ ਨਹੀਂ ਸੀ। ਪਰ ਮੈਂ ਕੰਗਣਾ ਨੂੰ ਕੁਛ ਗਲਤ ਬੋਲਾਂ, ਇਹਦਾ ਅਧਿਕਾਰ ਮੈਨੂੰ ਨਹੀਂਗਾ, ਤੁਹਾਨੂੰ ਨਹੀਂਗਾ, ਕਿਸੇ ਨੂੰ ਨਹੀਂਗਾ। ਪਰ ਕੰਗਣਾ ਕਿਸੇ ਨੂੰ ਗਲਤ ਬੋਲੇ, ਇਹਦਾ ਅਧਿਕਾਰ ਕੰਗਣਾ ਨੂੰ ਵੀ ਨਹੀਂਗਾ। ਪਰ ਕੰਗਣਾ ਨਹੀਂ ਹਟਦੀ, ਉਹ ਬੋਲਦੀ ਆ।